ਸਮਾਜ ਵਿੱਚ ਬਹੁਤ ਸਾਰੇ ਠੱਗਾਂ ਵੱਲੋਂ ਪੈਸੇ ਦੁੱਗਣੇ ਕਰਨ ਦੇ ਨਾਂ ਤੇ ਭੋਲੇ ਭਾਲੇ ਲੋਕਾਂ ਨੂੰ ਸ਼ਿਕਾਰ ਬਣਾਉਣ ਦੀਆਂ ਖਬਰਾਂ ਅਕਸਰ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਕੁਝ ਲੋਕ ਅਜਿਹੇ ਵੀ ਹੁੰਦੇ ਨੇ ਜਿਹੜੇ ਕਿ ਲੀਡਰਾਂ ਦਾ ਨਾਂ ਵਰਤ ਕੇ ਅਜਿਹੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤਾਂ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ MP Meet Hayer ਦਾ ਨਜ਼ਦੀਕੀ ਸਾਥੀ ਬਣ ਕੇ ਪੱਖੋਵਾਲ ਦੇ ਲੋਕਾਂ ਨੂੰ ਰਕਮ ਦੁੱਗਣੀ ਕਰਨ ਦੇ ਸਬਜ਼ਬਾਜ਼ ਦਿਖਾ ਕੇ ਲੱਖਾਂ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ। ਇਸ ਮਾਮਲੇ ਵਿੱਚ ਥਾਣਾ ਸੁਧਾਰ ਦੀ ਪੁਲਿਸ ਨੇ ਪਿੰਡ ਲੀਲ ਦੇ ਰਹਿਣ ਵਾਲੇ rahul goyal ਖਿਲਾਫ ਮੁਕੱਦਮਾ ਦਰਜ ਕਰਕੇ ਉਸ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ। ਸੂਤਰਾਂ ਮੁਤਾਬਕ ਜੋ ਜਾਣਕਾਰੀ ਮਿਲੀ ਹੈ, rahul goyal ਦੀਆਂ M P Meet Hayer ਸਮੇਤ ਆਪ ਦੇ ਕਈ ਆਗੂਆਂ ਨਾਲ ਤਸਵੀਰਾਂ ਨੇ ਅਤੇ ਕਿਸੇ ਸਮੇਂ ਉਸ ਵੱਲੋਂ ਇਹ ਇਹਨਾਂ ਲੋਕਾਂ ਦੇ ਕੁਝ ਕੰਮ ਵੀ ਕਰਵਾਏ ਗਏ ਸੀ, ਜਿਸ ਕਰਕੇ ਇਲਾਕੇ ਵਿੱਚ ਲੋਕ ਰਾਹੁਲ ਤੇ ਵਿਸ਼ਵਾਸ ਕਰਨ ਲੱਗ ਗਏ। ਇਸ ਵਿਸ਼ਵਾਸ ਨੂੰ ਬਣਾ ਕੇ ਰਾਹੁਲ ਨੇ ਲੋਕਾਂ ਨੂੰ ਰਕਮ ਦੁੱਗਣੀ ਕਰਨ ਅਤੇ ਚੰਗਾ ਬਿਜ਼ਨਸ ਸੈਟਲ ਕਰਨ ਦੇ ਨਾਂ ਤੇ ਲੱਖਾਂ ਰੁਪਏ ਦੀਆਂ ਠੱਗੀਆਂ ਮਾਰਨੀਆਂ ਸ਼ੁਰੂ ਕਰਤੀਆਂ। ਇਸੇ ਹੀ ਇੱਕ ਮਾਮਲੇ ਵਿੱਚ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ pardeep kumar ਵਾਸੀ ਪੱਖੋਵਾਲ ਨੇ ਦੱਸਿਆ ਕਿ ਉਸ ਦੀ rahul goyal ਨਾਲ ਪੁਰਾਣੀ ਜਾਣ ਪਛਾਣ ਸੀ। ਰਾਹੁਲ ਨੇ ਉਸ ਤੋਂ ਦੋ ਲੱਖ ਤੀਹ ਹਜ਼ਾਰ ਰੁਪਏ ਲਏ ਅਤੇ ਕਿਹਾ ਕਿ ਇਹ ਰਕਮ ਉਹ ਦੁੱਗਣੀ ਕਰਕੇ ਵਾਪਸ ਕਰ ਦੂਗਾ। ਕਾਫੀ ਸਮਾਂ ਲੰਘ ਜਾਣ ਦੇ ਬਾਵਜੂਦ ਰਕਮ ਵਾਪਸ ਨਹੀਂ ਕੀਤੀ ਗਈ। pardeep kumar ਵੱਲੋਂ ਰਕਮ ਮੰਗਣ ਤੇ ਰਾਹੁਲ ਸਿਰਫ ਲਾਰੇ ਲੱਪੇ ਹੀ ਲਾਉਂਦਾ ਰਿਹਾ। ਰਾਹੁਲ ਵੱਲੋਂ ਦਿੱਤੇ ਗਏ ਤਿੰਨ ਚੈੱਕ ਵੀ ਬੈਂਕ ਵੱਲੋਂ ਰੱਦ ਕਰ ਦਿੱਤੇ ਗਏ। ਇਸੇ ਤਰ੍ਹਾਂ deep kumar ਤੋਂ ਤਿੰਨ ਲੱਖ ਸੱਤਰ ਹਜ਼ਾਰ ਰੁਪਏ, ਇੱਕ rajdeep singh ਵਾਸੀ ਪੱਖੋਵਾਲ ਤੋਂ ਚਾਰ ਲੱਖ ਪੰਜਾਹ ਹਜ਼ਾਰ ਰੁਪਏ, deepak kumar ਵਾਸੀ ਪੱਖੋਵਾਲ ਤੋਂ ਤਿੰਨ ਲੱਖ ਰੁਪਏ, gagandeep singh ਤੋਂ ਚਾਰ ਲੱਖ ਪੰਜਾਹ ਹਜ਼ਾਰ ਰੁਪਏ ਅਤੇ ਦਿਨੇਸ਼ ਕੁਮਾਰ ਵਾਸੀ ਪੱਖੋਵਾਲ ਤੋਂ ਤਿੰਨ ਲੱਖ ਰੁਪਏ ਦੀ ਠੱਗੀ ਮਾਰੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸੁਧਾਰ ਦੇ S H O Jaswinder Singh ਨੇ ਦੱਸਿਆ ਕਿ ਰਾਹੁਲ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਸਮਾਜ ਵਿੱਚ ਅਜਿਹੇ ਬਹੁਤ ਸਾਰੇ ਅਨਸਰ ਨੇ ਜਿਹੜੇ ਕਿ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਭੋਲੇ ਭਾਲੇ ਲੋਕਾਂ ਨੂੰ ਆਪਣੇ ਵਿਸ਼ਵਾਸ ਵਿੱਚ ਲੈ ਕੇ ਠੱਗੀ ਦਾ ਸ਼ਿਕਾਰ ਬਣਾਉਂਦੇ ਨੇ ਤੇ ਰਾਹੁਲ ਵੀ ਉਹਨਾਂ ਦੇ ਵਿੱਚੋਂ ਇੱਕ ਹੈ ਜਿਸ ਨੇ ਕਿ ਇਹ ਜਿਹੜੀ ਹਰਕਤ ਕੀਤੀ ਹੈ। ਹੁਣ ਉਸ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ, ਉਸ ਦੀ ਗ੍ਰਿਫਤਾਰੀ ਵਾਸਤੇ ਜਿਹੜੀ ਛਾਪੇਮਾਰੀ ਵੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਪਰ ਉਹ ਲੋਕ ਜਿਨ੍ਹਾਂ ਦੇ ਲੱਖਾਂ ਰੁਪਏ, ਚਾਰ ਲੱਖ ਦੇ ਕਰੀਬ, ਤਿੰਨ ਲੱਖ ਦੇ ਕਰੀਬ ਜਾਂ ਪੰਜ ਲੱਖ ਦੇ ਕਰੀਬ ਜਿਹੜੇ ਪੈਸੇ ਰਾਹੁਲ ਲੈ ਕੇ ਫਰਾਰ ਹੋ ਗਿਆ, ਤਾਂ ਦੇਖਣਾ ਹੋਵੇਗਾ ਕਿ ਹੁਣ ਕਦੋਂ ਤੱਕ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਪਰ ਦੂਜੇ ਪਾਸੇ ਸਮਾਜ ਦੇ ਵਿੱਚ ਅਜਿਹੇ ਲੋਕਾਂ ਪ੍ਰਤੀ ਸੁਚੇਤ ਰਹਿਣਾ ਚਾਹੀਦਾ ਕਿ ਜੋ ਜੋ ਅੱਜ ਦੇ ਸਮੇਂ ਦੇ ਵਿੱਚ ਲੋਕ ਆਪਣੇ ਮਿਹਨਤ ਦੇ ਪੈਸੇ ਦੀ ਜੋ ਬਚਤ ਹੁੰਦੀ ਹੈ, ਉਸ ਨੂੰ ਅਜਿਹੇ ਲੋਕਾਂ ਦੇ ਹੱਥਾਂ ਦੇ ਵਿੱਚ ਦੇ ਦਿੰਦੇ ਨੇ ਇੱਕ ਵਿਸ਼ਵਾਸ ਦੇ ਆਧਾਰ ਤੇ। ਤਾਂ ਜਦੋਂ ਫਿਰ ਵਿਸ਼ਵਾਸ ਖਤਮ ਹੋ ਜਾਂਦਾ ਹੈ, ਉਸ ਤੋਂ ਬਾਅਦ ਅਜਿਹੀਆਂ ਘਟਨਾਵਾਂ ਨੇ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ ਕਿ ਜਿਹੜੀ ਉਹਨਾਂ ਦੀ ਉਹਨਾਂ ਕੋਲ ਕੋਈ ਪੈਸਾ ਹੁੰਦਾ ਤਾਂ ਉਹ ਆਪਣੇ ਪੈਸੇ ਬੈਂਕਾਂ ਦੇ ਵਿੱਚ ਜਾਂ ਸਰਕਾਰ ਦੀਆਂ ਕੁਝ ਰਜਿਸਟਰਡ ਕੰਪਨੀਆਂ ਦੇ ਵਿੱਚ, ਜਿੱਥੇ ਉਹਨਾਂ ਨੂੰ ਭਰੋਸੇਯੋਗਤਾ ਹੈ ਜਾਂ ਜੋ ਜਿਨ੍ਹਾਂ ਦਾ ਇੱਕ ਪੁਰਾਣਾ ਰਿਕਾਰਡ ਹੁੰਦਾ ਕੰਪਨੀਆਂ ਦਾ, ਉੱਥੇ ਪੈਸੇ ਆਪਣੇ ਜਾਂ ਖਾਸ ਤੌਰ ਤੇ ਬੈਂਕਾਂ ਦੇ ਵਿੱਚ ਰੱਖ ਸਕਦੇ ਨੇ, ਜੋ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ। ਪਰ ਫਿਰ ਵੀ ਲੋਕ ਨੇ ਜਿਹੜੇ ਉਹ ਲਾਲਚ ਦੇ ਵੱਸ ਆ ਕੇ, ਕਿਉਂਕਿ ਉਹਨਾਂ ਨੂੰ ਲਾਲਚ ਹੁੰਦਾ ਕਿ ਸਾਨੂੰ ਇਹ ਲਾਲਚ ਦਿੱਤਾ ਗਿਆ ਕਿ ਪੈਸੇ ਤੁਹਾਡੇ ਦੁੱਗਣੇ ਹੋ ਜਾਣਗੇ, ਪਰ ਉਹ ਆਪਣੀ ਮੁੱਖ ਰਕਮ ਵੀ ਗਵਾ ਬਹਿੰਦੇ ਨੇ। ਤਾਂ ਹੁਣ ਇਹ ਅਜਿਹਾ ਮਾਮਲਾ ਜਿਹੜਾ ਸਾਹਮਣੇ ਹੈ, ਇਸ ਤੋਂ ਪਹਿਲਾਂ ਬਹੁਤ ਸਾਰੇ ਮਾਮਲੇ ਨੇ ਜਿਹੜੇ ਉਹ ਵੱਖ-ਵੱਖ ਲੋਕਾਂ ਦੇ ਸਾਹਮਣੇ ਆ ਚੁੱਕੇ ਨੇ, ਜਿੱਥੇ ਕੁਝ ਨਾਮੀ ਕੰਪਨੀਆਂ ਬਣਾ ਕੇ ਵੀ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਸੀ। ਪਿੰਡਾਂ ਦੇ ਵਿੱਚ ਕੁਝ ਦੋ ਦੋ ਚਾਰ ਚਾਰ ਹਜ਼ਾਰ ਰੁਪਏ ਨੂੰ ਲੈ ਕੇ ਵੀ ਜਿਹੜੀਆਂ ਔਰਤਾਂ ਨੇ ਉਸ ਨੂੰ ਠੱਗੀ ਦਾ ਸ਼ਿਕਾਰ ਬਣਾਉਣ ਦੀਆਂ ਵੀ ਖਬਰਾਂ ਅਕਸਰ ਸਾਹਮਣੇ ਆਈਆਂ ਕਿ ਕੁਝ ਸ਼ਹਿਰ ਦੇ ਵਿੱਚ ਦਫ਼ਤਰ ਖੋਲ੍ਹਿਆ ਉਹਨਾਂ ਨੇ, ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਕਿਹਾ ਕਿ ਤੁਹਾਡੇ ਪੈਸੇ ਦੁੱਗਣੇ ਹੋ ਜਾਣਗੇ। ਔਰਤਾਂ ਤੋਂ ਪੰਦਰਾਂ ਸੌ, ਪੱਚੀ ਸੌ ਇਸ ਤਰੀਕੇ ਨਾਲ ਪੈਸੇ ਲੈਣੇ ਸ਼ੁਰੂ ਕੀਤੇ ਅਤੇ ਜਦੋਂ ਆ ਕੇ ਉਹਨਾਂ ਨੇ ਦੇਖਿਆ ਦਫ਼ਤਰ ਦੇ ਵਿੱਚ ਤਾਂ ਦਫ਼ਤਰ ਦਾ ਕੋਈ ਨਾਮੋ ਨਿਸ਼ਾਨ ਵੀ ਨਹੀਂ ਸੀ, ਦਫ਼ਤਰ ਦਾ ਬੋਰਡ ਵੀ ਪੱਟ ਕੇ ਲੈ ਗਏ। ਤਾਂ ਅਜਿਹੀਆਂ ਘਟਨਾਵਾਂ ਨੇ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਲੋਕਾਂ ਨੂੰ ਲਾਲਚ ਤੋਂ ਬਚ ਕੇ ਆਪਣੀ ਰਕਮ ਅਜਿਹੇ ਲੋਕਾਂ ਦੇ ਹੱਥਾਂ ਵਿੱਚ ਨਹੀਂ ਦੇਣੀ ਚਾਹੀਦੀ। ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਹੈ ਤੇ ਲਾਲਚ ਤੋਂ ਬਚਣ ਦੀ ਲੋੜ ਹੈ। ਦਿਓ ਇਜਾਜ਼ਤ, ਧੰਨਵਾਦ।